ਜਾਂਦੀ ਹੈ, ਕਿਸਾਨ ਖੇਤਾਂ ਵਿੱਚ ਝੂਮਦੇ ਨੇ ਜਾਂ ਫਿਰ ਖਾਲਸਾ ਪੰਥ ਦੀ ਸਥਾਪਨਾ ਹੁੰਦੀ ਹੈ, ਪਰ ਸ਼ਾਇਦ ਉਹਨਾਂ ਨੂੰ ਵਿਸਾਖੀ ਦਾ ਅਸਲ ਮਤਲਬ ਨਹੀਂ ਪਤਾ। ਤੇ ਇਹ ਬੜਾ ਜ਼ਰੂਰੀ ਹੈ ਕਿ ਉਹਨਾਂ ਨੂੰ ਵਿਸਾਖੀ ਦਾ ਅਸਲ ਮਤਲਬ ਪਤਾ ਹੋਣਾ ਚਾਹੀਦਾ ਹੈ। ਕਿ ਅਸੀਂ ਅੱਜ ਦੇ ਜੀਵਨ ਵਿੱਚ ਗੁਰਬਾਣੀ ਪੜ੍ਹਨ ਦੇ ਨਾਲ ਨਾਲ ਗੁਰਬਾਣੀ ਤੇ ਵਿਚਾਰ ਕਰਦੇ ਹਾਂ? ਕਿ ਉਸ ਨੂੰ ਆਪਣੇ ਜੀਵਨ ਜਾਂਚ ਵਿੱਚ ਲੈ ਕੇ ਆਉਂਦੇ ਹਾਂ? ਕਿ ਅਸੀਂ ਚਾਹੁੰਦੇ ਹਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜੁੜਨ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨਾਲ? ਤੇ ਇਹ ਬੜਾ ਜ਼ਰੂਰੀ ਹੈ ਕਿ ਉਹਨਾਂ ਨੂੰ ਗੁਰਬਾਣੀ ਪੜ੍ਹਨ ਦੇ ਨਾਲ ਨਾਲ ਗੁਰਬਾਣੀ ਤੇ ਵਿਚਾਰ ਕਰਨਾ ਆਉਣਾ ਚਾਹੀਦਾ ਹੈ। ਤੁਹਾਨੂੰ ਸਭ ਨੂੰ ਪਤਾ ਹੈ ਕਿ ਜਦੋਂ ਖਾਲਸਾ ਪੰਥ ਦੀ ਸਥਾਪਨਾ ਹੋਈ 1699 ਦੇ ਵਿੱਚ, ਉਦੋਂ ਗੁਰੂ ਸਾਹਿਬ ਜੀ ਨੇ ਇੱਕ ਫੌਜ ਤਿਆਰ ਕੀਤੀ ਜੋ ਮਾਰਸ਼ਲ ਸੀ, ਜੋ ਮਜ਼ਲੂਮਾਂ ਦੀ ਸਹਾਇਤਾ ਕਰਦੀ ਸੀ। ਤੇ ਉਸੇ ਦਿਨ ਗੁਰੂ ਸਾਹਿਬ ਜੀ ਇੱਕ ਕਨਸੈਪਟ ਲੈ ਕੇ ਆਏ ਦਸਵੰਧ ਦਾ, ਸੰਗਤ ਪੰਗਤ ਦਾ। ਵਾਹਿਗੁਰੂ ਜੀ ਨੇ ਇੱਕ ਸਿਧਾਂਤ ਸਿਰਜਿਆ ਜੋ ਕਿ ਬਹੁਤ ਵੱਡਾ ਕਨਸੈਪਟ ਹੈ। ਤੇ ਤੁਸੀਂ ਦੇਖੋਗੇ, ਤੁਸੀਂ ਦੁਨੀਆ ਦੇ ਵਿੱਚ ਅਲੱਗ-ਅਲੱਗ ਮੁਲਕਾਂ 'ਚ ਜਾਓਗੇ ਤਾਂ ਤੁਹਾਨੂੰ ਇਕੱਲੇ ਪੰਜਾਬੀ ਹੀ ਸਿੱਖ ਨਹੀਂ ਮਿਲਣਗੇ, ਤੁਹਾਨੂੰ ਅਮਰੀਕਾ ਵਿੱਚ, ਕੈਨੇਡਾ ਵਿੱਚ ਤੇ ਹੋਰ ਮੁਲਕਾਂ ਵਿੱਚ ਵੀ ਤੁਹਾਨੂੰ ਸਿੱਖ ਮਿਲਣਗੇ। ਤੇ ਸਿੱਖ ਧਰਮ ਇੱਕ ਗਲੋਬਲਾਈਜ਼ਡ ਤੇ ਇੱਕ ਯੂਨੀਵਰਸਲ ਧਰਮ ਹੈ, ਜਿਨ੍ਹਾਂ ਨੂੰ ਸਿੱਖੀ ਤੇ ਮਾਣ ਹੈ ਤੇ ਜਿਹੜੇ ਸਿੱਖ ਰਿਲੀਜਨ ਨੂੰ ਫੋਲੋ ਕਰਦੇ ਨੇ।
ਅਸੀਂ ਆਪਣੇ ਛੋਟੇ ਭੈਣ ਭਰਾਵਾਂ, ਦੋਸਤਾਂ, ਮਿੱਤਰਾਂ ਨੂੰ ਦੱਸ।